ਪਹਿਲਾ ਸ਼ਬਦ ਪੜ੍ਹਦੇ ਹਾਂ, ਫਿਰ ਵਿਚਾਰ ਆਰੰਭ ਕਰਾਂਗੇ। ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਪ੍ਰਤੀਤ ਨ ਆਈਆ, ਸ਼ਬਦ ਨ ਲਾਗੋ ਭਾਉ। ਓਸਨੋ ਸੁਖ ਨ ਉਪਜੈ, ਭਾਵੈ ਸਉ ਗੇੜਾ ਆਵੋ ਜਾਓ। ਸਤਿਗੁਰ ਕੀ ਪ੍ਰਤੀਤ ਨ ਆਈਆ। ਇਹ ਅੱਜ ਦਾ ਪਾਵਨ ਸ਼ਬਦ ਹੈ। ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਆਪਣੀ ਰਸਨਾ ਤੋਂ ਇਹ ਪਾਵਨ ਸ਼ਬਦ ਉਚਾਰਨ ਕਰਦੇ ਹਨ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਸਤਿਗੁਰ ਕੀ ਪ੍ਰਤੀਤ ਨ ਆਈਆ। ਪ੍ਰਤੀਤ ਦਾ ਅਰਥ ਹੁੰਦਾ ਹੈ ਭਰੋਸਾ। ਮਹਾਰਾਜ ਕਹਿੰਦੇ ਜਿਨ੍ਹਾਂ ਮਨੁੱਖਾਂ ਨੂੰ, ਜਿਹੜੇ ਗੁਰਸਿੱਖਾਂ ਨੂੰ ਸਤਿਗੁਰੂ ਜੀ ਦੇ ਉੱਪਰ ਭਰੋਸਾ ਨਹੀਂ, ਜਿਹੜੇ ਸਤਿਗੁਰੂ ਜੀ ਦੇ ਉੱਪਰ ਵਿਸ਼ਵਾਸ ਨਹੀਂ ਕਰਦੇ, ਸਤਿਗੁਰੂ ਜੀ ਦੇ ਉੱਪਰ ਭਰੋਸਾ ਨਹੀਂ ਕਰਦੇ, ਅਤੇ ਮਹਾਰਾਜ ਕਹਿੰਦੇ ਜਿਨ੍ਹਾਂ ਦਾ ਸ਼ਬਦ ਦੇ ਨਾਲ ਪਿਆਰ ਨਹੀਂ ਲੱਗਦਾ, ਜਿਹੜੇ ਗੁਰੂ ਕੀ ਬਾਣੀ ਨੂੰ, ਗੁਰੂ ਦੇ ਸ਼ਬਦ ਨੂੰ ਪਿਆਰ ਨਹੀਂ ਕਰਦੇ। ਸੰਸਾਰ ਵਿੱਚ ਦੇਖਦੇ ਹਾਂ ਇਦਾਂ ਹੀ ਹੈ, ਬੰਦੇ ਨੂੰ ਬੰਦੇ ਤੇ ਭਰੋਸਾ ਜ਼ਿਆਦਾ ਹੈ, ਗੁਰੂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਭਰੋਸਾ ਨਹੀਂ। ਵਿਰਲੇ ਗੁਰਸਿੱਖ ਹੁੰਦੇ ਆ ਜਿਨ੍ਹਾਂ ਨੂੰ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉੱਪਰ ਭਰੋਸਾ ਹੁੰਦਾ ਹੈ, ਨਹੀਂ ਤੇ ਮਨੁੱਖ ਬੰਦੇ ਦੀ ਹੀ ਟੇਕ ਤੱਕ ਤੱਕ ਰਿਹਾ ਹੈ। ਪਰ ਸਤਿਗੁਰੂ ਜੀ ਨੇ ਕਿਹਾ, ਮਾਨੁਖ ਕੀ ਟੇਕ ਬਿਰਥੀ ਸਭ ਜਾਣ। ਹੇ ਮਨੁੱਖ, ਬੰਦੇ ਦੀ ਜਿਹੜੀ ਟੇਕ ਹੈ, ਮਨੁੱਖ ਦਾ ਜਿਹੜਾ ਆਸਰਾ ਹੈ, ਉਹ ਵਿਅਰਥ ਹੈ। ਦੇਵਨ ਕੋ ਏਕੈ ਭਗਵਾਨ, ਦੇਵਣ ਵਾਲਾ ਇੱਕੋ ਪਰਮਾਤਮਾ ਹੈ। ਸੰਸਾਰ ਵਿੱਚ ਇਦਾਂ ਹੈ ਵੀ ਬੰਦਾ ਗੁਰੂ ਦੇ ਚਰਨਾਂ ਵਿੱਚ ਅਰਦਾਸਾਂ ਕਰਵਾਉਂਦਾ ਹੈ, ਕਿਉਂਕਿ ਬੰਦੇ ਦੀ ਹਾਲਤ, ਮਨੁੱਖ ਦੀ ਹਾਲਤ ਐਸੀ ਹੈ ਵੀ ਬੰਦਾ ਕਹਿੰਦਾ ਮੈਂ ਜਾਵਾਂ, ਅਰਦਾਸ ਕਰਕੇ ਆਵਾਂ ਤੇ ਆਉਂਦਿਆਂ ਨੂੰ ਮੇਰਾ ਕੰਮ ਸਿਰੇ ਚੜਿਆ ਹੋਣਾ ਚਾਹੀਦਾ। ਇਦਾਂ ਕਿਤੇ ਵੀ ਨਹੀਂ ਹੁੰਦਾ।
ਅਸੀਂ ਕਿਤੇ ਸਰਕਾਰੀ ਕੰਮ ਜਾਂਦੇ ਹਾਂ, ਪਹਿਲਾਂ ਅਰਜ਼ੀ ਲਿਖ ਕੇ ਦਿੰਦੇ ਹਾਂ, ਉਹ ਅਰਜ਼ੀ ਕਿਸੇ ਅਫਸਰ ਕੋਲੇ ਪਹੁੰਚਦੀ ਹੈ, ਫਿਰ ਜਾ ਕਰਕੇ ਬੰਦੇ ਦਾ ਕੰਮ ਹੁੰਦਾ। ਪਰ ਗੁਰੂ ਕੋਲੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਜਾਈਏ, ਸਾਡਾ ਕੰਮ ਸਿਰੇ ਲੱਗਿਆ ਹੋਣਾ ਚਾਹੀਦਾ, ਭਾਵੇਂ ਅੰਦਰ ਭਰੋਸਾ ਹੋਵੇ ਜਾਂ ਨਾ ਹੋਵੇ। ਸਾਡੀ ਹਾਲਤ, ਬੰਦੇ ਦੀ ਹਾਲਤ ਇਹ ਹੈ, ਅਰਦਾਸ ਕੀਤੀ, ਗੱਲ ਨਾ ਬਣੀ, ਫੇਰ ਕੀਤੀ ਅਰਦਾਸ ਜਾਂ ਕਰਵਾਈ, ਫੇਰ ਨਾ ਗੱਲ ਬਣੀ। ਇਸ ਤਰ੍ਹਾਂ ਦੋ ਚਾਰ ਪੰਜ ਦਸ ਵਾਰ ਬੰਦਾ ਕਰਦਾ, ਫਿਰ ਕਹਿੰਦਾ ਨਹੀਂ, ਇੱਥੇ ਗੱਲ ਨਹੀਂ ਬਣਨੀ, ਕਿਸੇ ਹੋਰ ਦੇ ਕੋਲੇ ਜਾਂਦੇ। ਬੰਦਾ ਕਿਸੇ ਹੋਰ ਕੋਲੇ ਜਾਂਦਾ, ਕਿਸੇ ਸਿਆਣੇ ਕੋਲੇ, ਕਿਸੇ ਬੂਬਣੇ ਕੋਲੇ ਜਾਂਦਾ, ਉਹ ਫੂਕਾਂ ਮਾਰਦਾ, ਉਹ ਵਹਿਮਾਂ ਭਰਮਾਂ ਵਿੱਚ ਬੰਦੇ ਨੂੰ ਪਾ ਦਿੰਦਾ। ਉਹਨੇ ਚਿਰ ਨੂੰ ਕੀ ਹੁੰਦਾ ਹੈ ਵੀ ਉਹ ਕੰਮ ਜਿਹੜਾ ਗੁਰੂ ਅੱਗੇ ਅਰਦਾਸ ਕੀਤੀ ਹੁੰਦੀ ਹੈ, ਗੁਰੂ ਦੇ ਦਰ ਤੇ ਅਰਦਾਸ ਪ੍ਰਵਾਨ ਹੋ ਜਾਂਦੀ ਹੈ, ਉਹ ਕੰਮ ਜਿਹੜਾ ਹੈ ਉਹ ਸਿਰੇ ਲੱਗ ਜਾਂਦਾ। ਫਿਰ ਬੰਦਾ ਗੁਰੂ ਦਾ ਧੰਨਵਾਦ ਕਰਨ ਦੀ ਬਜਾਏ ਉਸ ਬਾਬੇ, ਉਸ ਬੂਬਣੇ ਦੇ ਗੋਡੇ ਘੁੱਟਣ ਲੱਗ ਪੈਂਦਾ। ਜੀ ਵਾਹ ਜੀ ਵਾਹ, ਬਾਬਾ ਜੀ ਬੜੇ ਕਮਾਲ ਦੇ ਆ, ਆਉਂਦਿਆਂ ਸਾਰ ਮੇਰਾ ਕੰਮ ਸਿਰੇ ਚੜ ਗਿਆ। ਪਰ ਇਹ ਨਹੀਂ ਸੋਚਿਆ ਵੀ ਜਿਹੜੀਆਂ ਮੈਂ ਦਸ ਅਰਦਾਸਾਂ ਗੁਰੂ ਘਰ ਗੁਰੂ ਦੇ ਕੋਲੇ ਕੀਤੀਆਂ, ਤੇ ਹੋ ਸਕਦਾ ਉਹਨਾਂ ਦਸਾਂ ਵਿੱਚੋਂ ਇੱਕ ਅਰਦਾਸ ਸੁਣੀ ਗਈ ਹੋਵੇ ਕਿਤੇ ਮੇਰੀ। ਇਹ ਸਾਡੇ ਮਨ ਵਿੱਚ ਗੱਲ ਆਉਂਦੀ ਨਹੀਂ। ਜਾਂ ਬੰਦਾ ਕਹਿੰਦਾ ਵੀ ਮੈਂ ਆਹ ਕੀਤਾ, ਅਰਦਾਸਾਂ ਤੇ ਬੜੀਆਂ ਕੀਤੀਆਂ ਸੀ, ਪਰ ਫਿਰ ਮੈਂ ਆਹ ਕੀਤਾ, ਫਿਰ ਮੇਰਾ ਕੰਮ ਸਿਰੇ ਚੜ ਗਿਆ। ਸਤਿਗੁਰੂ ਜੀ ਕਹਿੰਦੇ ਭਾਈ ਜਿਨ੍ਹਾਂ ਨੂੰ ਗੁਰੂ ਦੇ ਉੱਤੇ ਭਰੋਸਾ ਨਹੀਂ, ਜਿਨ੍ਹਾਂ ਨੂੰ ਗੁਰੂ ਦੇ ਉੱਤੇ ਵਿਸ਼ਵਾਸ ਨਹੀਂ, ਇਦਾਂ ਹੀ ਹੈ ਸੰਸਾਰ ਵਿੱਚ, ਬਹੁਤਾਤ ਵਿੱਚ ਇਦਾਂ ਦੇ ਲੋਕ ਦੇਖੇ ਆ ਮੈਂ। ਅਰਦਾਸਾਂ ਗੁਰੂ ਘਰ ਕੀਤੀਆਂ, ਕਾਰਜ ਸਿਰੇ ਚੜ ਗਿਆ ਤੇ ਵਡਿਆਈ ਕਿਸੇ ਬਾਬਾ ਜੀ ਦੀ, ਫਲਾਣੇ ਬਾਬਾ ਜੀ ਨੇ ਸਾਡੇ ਉੱਤੇ ਕਿਰਪਾ ਕਰ ਦਿੱਤੀ। ਉਹ ਭੁੱਲ ਹੀ ਗਏ ਵੀ ਅਸੀਂ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸਾਂ ਕੀਤੀਆਂ ਸੀ। ਕਿਉਂਕਿ ਬੰਦਾ ਜਿਹੜਾ ਹੈ ਨਾ, ਉਹ ਖੁਦ ਮੰਗਤਾ ਹੈ, ਮਹਾਰਾਜ ਜੀ ਕਹਿੰਦੇ। ਇਹ ਗੱਲ ਪੱਲੇ ਬੰਨ ਲਓ, ਗੁਰੂ ਤੋਂ ਬਿਨਾ, ਪਰਮੇਸ਼ਰ ਤੋਂ ਬਿਨਾ ਸਾਡਾ ਕੋਈ ਕਾਰਜ ਸਿਰੇ ਨਹੀਂ ਚੜ ਸਕਦਾ। ਕਿਉਂਕਿ ਜੋ ਗੁਰੂ ਪਰਮਾਤਮਾ ਨੇ ਇੱਕ ਵਾਰ ਲਿਖ ਦਿੱਤਾ ਨਾ ਸਾਡੇ ਕਰਮਾਂ ਵਿੱਚ, ਉਸ ਨੂੰ ਕੋਈ ਵੀ ਬਦਲ ਨਹੀਂ ਸਕਦਾ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹੀ ਗੱਲ ਅੱਜ ਗੁਰਸਿੱਖ ਨੂੰ, ਮਨੁੱਖ ਨੂੰ ਸਮਝਾ ਰਹੇ ਆ। ਕਹਿੰਦੇ ਜਿਨ੍ਹਾਂ ਨੂੰ ਗੁਰੂ ਦੇ ਉੱਤੇ ਭਰੋਸਾ ਨਹੀਂ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਜਿਨ੍ਹਾਂ ਨੂੰ ਸਤਿਗੁਰੂ ਜੀ ਦੇ ਉੱਤੇ ਭਰੋਸਾ ਨਾ ਆਇਆ, ਸ਼ਬਦ ਨਾ ਲਾਗੋ ਭਾਉ, ਜਿਨ੍ਹਾਂ ਦਾ ਸ਼ਬਦ ਦੇ ਨਾਲ ਪਿਆਰ ਨਹੀਂ ਬਣਿਆ, ਭਾਉ ਦਾ ਅਰਥ ਪਿਆਰ, ਜਿਨ੍ਹਾਂ ਨੇ ਗੁਰੂ ਦੇ ਸ਼ਬਦ ਨੂੰ ਪਿਆਰ ਨਹੀਂ ਕੀਤਾ, ਤੇ ਮਹਾਰਾਜ ਜੀ ਕਹਿੰਦੇ ਉਹ ਗੱਲ ਪੱਲੇ ਬੰਨ ਲੈਣ ਉਸ।